ਸਤਿਗੁਰਾਂ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਬੈਠ ਕੇ ਆਪ ਜੀ ਇਲਾਹੀ ਬਾਣੀ ਨਿਤਨੇਮ ਦੀਆਂ ਬਾਣੀਆਂ ਦੇ ਪਾਠ ਸਰਵਣ ਕੀਤੇ ਨੇ। ਆਓ ਸਤਿਗੁਰੂ ਜੀ ਦੀ ਪਾਵਨ ਗੁਰਬਾਣੀ ਨਾਲ ਕੁਝ ਸਮਾਂ ਜੁੜੀਏ। ਅੰਮ੍ਰਿਤ ਵੇਲੇ ਦਾ ਸਮਾਂ, ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ, ਕਰਮੀ ਆਵੇ ਕਪੜਾ ਨਦਰੀ ਮੋਖ ਦਵਾਰ ਦੇ ਮਹਾਂਵਾਕ ਅਨੁਸਾਰ ਅੰਮ੍ਰਿਤ ਵੇਲੇ ਦਾ ਸਮਾਂ ਮਿਲਿਆਗਾ। ਸਤਿਗੁਰੂ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਬੈਠਣ ਦਿਆਂ ਥੋੜ੍ਹੇ ਜਿਹੇ ਸਮੇਂ ਤੋਂ ਬਹੁਤਾ ਲਾਹਾ ਲੈ ਸਕੀਏ। ਭਗਤ ਕਬੀਰ ਜੀ ਪਾਵਨ ਇਸ ਬਾਣੀ ਅੰਦਰ ਬਿਲਾਵਲ ਰਾਗ ਦੇ ਅੰਦਰ ਉਚਾਰਨ ਕੀਤਾ ਹੋਇਆ ਇਹ ਮੁੱਖ ਵਾਕ ਦੇ ਵਿੱਚ ਜੋ ਸ਼ਬਦ ਆਇਆਗਾ, ਭਗਤ ਕਬੀਰ ਸਾਹਿਬ ਜੀ ਜਿਨ੍ਹਾਂ ਦਾ ਬਹੁਤ ਸਮਾਂ ਕੰਸੀ ਦੇ ਵਿੱਚ ਉਹਨਾਂ ਨੇ ਸਮਾਂ ਬਿਤਾਇਆ। ਕੰਸੀ ਸ਼ਹਿਰ ਯੂਪੀ ਦੇ ਵਿੱਚ ਕਹਿ ਦਈਏ, ਜਿਸ ਕੰਸੀ ਦੇ ਅੰਦਰ ਪੁਰਾਣੇ ਯੁੱਗਾਂ ਤੋਂ ਵਿੱਦਿਆ ਦੀ ਟਕਸਾਲ ਚੱਲੀ ਆ ਰਹੀ ਸੀ, ਜਿਸ ਕਰਕੇ ਵੱਡੇ ਵੱਡੇ ਵਿਦਵਾਨਾਂ ਨੇ ਵਿਦਵਾਨਾਂ ਦੇ ਨਾਲ ਭਗਤ ਕਬੀਰ ਸਾਹਿਬ ਜੀ ਦੀ ਚਰਚਾ ਹੁੰਦੀ ਰਹਿੰਦੀ ਸੀ। ਹਉਮੈ ਦੇ ਭਰੇ ਹੋਏ ਫੋਟਕ ਕਰਮ ਕਾਂਡੀ ਅੰਧ ਵਿਸ਼ਵਾਸੀ ਪੱਥਰ ਪੂਜਕ ਲੋਕ ਕਬੀਰ ਜੀ ਦੇ ਅੱਗੇ ਹਾਰਦੇ ਰਹੇ। ਬੜੇ ਆਏ ਕਬੀਰ ਸਾਹਿਬ ਜੀ ਦੇ ਕੋਲ ਵੱਡੇ ਵੱਡੇ ਵਿਦਵਾਨ, ਬੜੇ ਪੜ੍ਹੇ ਲਿਖੇ, ਆਪਣੇ ਆਪ ਨੂੰ ਬਹੁਤ ਵੱਡੇ ਵਿਦਵਾਨ ਅਖਵਾਉਣ ਵਾਲੇ। ਪਰ ਭਗਤ ਕਬੀਰ ਸਾਹਿਬ ਜੀ ਨੇ ਕਦੇ ਵੀ ਮਨ ਦੇ ਵਿੱਚ ਹੰਕਾਰ ਨਹੀਂ ਸੀ ਕੀਤਾ ਵਿੱਦਿਆ ਦਾ। ਉਹਨਾਂ ਅੰਦਰ ਬੜੀ ਨਿਮਰਤਾ ਸੀ। ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਨਾਲ ਜੁੜੇ ਹੋਏ ਸੀ। ਅੰਦਰੋਂ ਅੰਦਰੋਂ ਮੈਂ ਮੇਰੀ ਖਤਮ ਕੀਤੀ ਹੋਈ ਸੀ।
ਪਰ ਹਉਮੈ ਦੇ ਭਰੇ ਹੋਏ ਫੋਕਟ ਕਰਮ ਕਾਂਡੀ ਅੰਧ ਵਿਸ਼ਵਾਸੀ ਲੋਕ ਜਿਹੜੇ ਵੀ ਚੜ੍ਹ ਕੇ ਆਉਂਦੇ ਵਿੱਦਿਆ ਦੇ ਹੰਕਾਰ ਵਿੱਚ, ਉਹ ਹਾਰਦੇ ਰਹੇ। ਕਿਹਦੇ ਅੱਗੇ? ਭਗਤ ਸਾਹਿਬ ਜੀ ਦੇ ਅੱਗੇ। ਜਿਨ੍ਹਾਂ ਦੇ ਕੋਲ ਆਤਮਿਕ ਬਲ ਸੀ, ਰੱਬੀ ਬਰਕਤਾਂ ਸਨ ਦਿੱਤੀਆਂ ਹੋਈਆਂ ਪ੍ਰਮਾਤਮਾ ਦੀਆਂ, ਪਰ ਅੰਦਰ ਹੰਕਾਰ ਨਹੀਂ ਸੀ, ਮੈਂ ਨਹੀਂ ਸੀ। ਇੱਕ ਤੂੰ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਸਹਾਰਾ ਸੀ ਉਹਨਾਂ ਨੂੰ। ਉਹਨਾਂ ਦੇ ਕੋਲ ਰੱਬੀ ਬਰਕਤਾਂ ਸੀ। ਰੱਬੀ ਇਹ ਰੱਬੀ ਬਰਕਤਾਂ ਹਰ ਇੱਕ ਨੂੰ ਨਹੀਂ ਮਿਲਦੀਆਂ, ਕੋਈ ਵਿਰਲੇ ਵਿਰਲੇ ਹੁੰਦੇ ਨੇ ਜਿਨ੍ਹਾਂ ਨੇ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਤੇ ਭਰੋਸਾ ਰੱਖ ਲਿਆ, ਜਿਨ੍ਹਾਂ ਨੂੰ ਉਹ ਪਰਮਾਤਮਾ ਤੇ ਵਿਸ਼ਵਾਸ ਹੈਗਾ। ਕਿਸੇ ਇੱਕ ਅੱਧੇ ਦੇ ਕੋਲੇ ਇਹ ਬਰਕਤਾਂ ਹੁੰਦੀਆਂ ਨੇ, ਆਮ ਕੋਲੇ ਨਹੀਂ। ਸ਼ਹਿਰ ਬਾਜ਼ਾਰ ਚਲੇ ਜਾਓ, ਤੁਹਾਨੂੰ ਸੁਨਿਆਰੇ ਦੀਆਂ ਦੁਕਾਨਾਂ ਇੱਕ ਅੱਧੀ ਮਿਲੇਗੀ, ਆਮ ਨਹੀਂ। ਜੇ ਹੋਣਗੀਆਂ ਉਹਨਾਂ ਦੀ ਦੁਕਾਨ 'ਤੇ ਭੀੜ ਨਹੀਂ ਤੁਹਾਨੂੰ ਮਿਲਣੀ। ਕੋਈ ਇੱਕ ਅੱਧਾ ਗਾਹਕ ਹੋਵੇਗਾ ਜਿਹੜਾ ਸੋਨੇ ਨੂੰ ਖਰੀਦਣ ਵਾਲਾ ਹੋਵੇਗਾ, ਇੱਕ ਅੱਧਾ। ਪਰ ਬਾਜ਼ਾਰਾਂ ਬਾਜ਼ਾਰਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜਿੱਥੇ ਬਣਾਵਟੀ ਗਹਿਣੇ ਮਿਲਦੇ ਨੇ, ਉੱਥੇ ਬੜੀ ਭੀੜ ਹੁੰਦੀ ਆ। ਜਿੱਥੋਂ ਅਸਲੀ ਮਿਲਦਾ ਉੱਥੇ ਇੱਕ ਅੱਧਾ ਹੀ ਜਾਂਦਾ ਗਾ। ਜਿਨ੍ਹਾਂ ਦੇ ਕੋਲ ਰੱਬੀ ਬਰਕਤਾਂ ਨੇ, ਰੱਬੀ ਗੁਣ ਨੇ, ਪਰਮਾਤਮਾ ਵੱਲੋਂ ਬਖਸ਼ਿਸ਼ ਕੀਤੇ ਹੋਏ, ਜਿਨ੍ਹਾਂ ਦੇ ਆਸਰੇ ਵੱਡੇ ਤੋਂ ਵੱਡੇ ਦਿਗਵਿਜੀ ਪੰਡਤ ਕਦੇ ਕਬੀਰ ਸਾਹਿਬ ਜੀ ਨੂੰ ਜਿੱਤ ਨਹੀਂ ਸਕੇ, ਹਾਰੇ, ਜਿੱਤੇ ਨਹੀਂ, ਹਾਰ ਕੇ ਗਏ, ਪੈਰਾਂ 'ਚ ਡਿੱਗੇ ਉਹਨਾਂ ਦੇ। ਭਗਤ ਕਬੀਰ ਸਾਹਿਬ ਜੀ ਦੇ ਚਰਨਾਂ ਵਿੱਚ ਡਿੱਗੇ ਜਿਹੜੇ ਹੰਕਾਰ ਵਿੱਚ ਆਏ, ਬਲਕ ਹਾਰਦੇ ਰਹੇ। ਕਬੀਰ ਸਾਹਿਬ ਜੀ ਦੇ ਅੰਦਰ ਕਿਸੇ ਨੂੰ ਜਿੱਤਣ ਦੀ ਕੋਈ ਇੱਛਾ ਹੀ ਨਹੀਂ ਸੀ ਵੀ ਮੈਂ ਜਿੱਤਾਂ। ਉਹਨਾਂ ਦੇ ਮਨ ਵਿੱਚ ਤਾਂ ਇਹ ਸੋਚ ਹੀ ਨਹੀਂ ਸੀ ਉਹਨਾਂ ਦੀ, ਮੈਂ ਕਿਸੇ ਨੂੰ ਜਿੱਤਾਂ, ਨਹੀਂ। ਉਹਨਾਂ ਨੇ ਤਾਂ ਇੱਕ ਪਰਮਾਤਮਾ ਨਾਲ ਸੁਰਤ ਜੋੜੀ ਹੋਈ ਸੀ। ਉਹਨਾਂ ਦੇ ਮਨ ਵਿੱਚ ਇਹ ਫੁਰਨ ਹੀ ਨਹੀਂ ਉੱਠਿਆ ਮੈਂ ਦੁਨੀਆ ਦੇ ਵਿੱਚ ਜਿੱਤ ਪ੍ਰਾਪਤ ਕਰਾਂ।
ਪਰ ਉਹਨਾਂ ਦੇ ਮਨ ਵਿੱਚ ਕੇਵਲ ਤੇ ਕੇਵਲ ਇੱਕ ਪਰਮਾਤਮਾ ਦੀ ਆਸ ਸੀ, ਜਿੱਤਣ ਦੀ ਕੋਈ ਇੱਛਾ ਹੀ ਨਹੀਂ ਸੀ। ਪਰ ਈਸ਼ਵਰ ਦਾ ਬਿਰਦ ਐਸਾ ਹੈ ਪਿਆਰਿਓ, ਉਸ ਅਕਾਲ ਪੁਰਖ ਦਾ ਐਸਾ ਬਿਰਦ ਹੈਗਾ, ਉਹ ਆਪਣੇ ਸੰਤਾਂ ਭਗਤਾਂ ਦੀ ਇੱਜ਼ਤ ਕਰਾਉਂਦਾ ਗਾ। ਅਕਾਲ ਪੁਰਖ ਕਰਾਉਂਦਾ ਹੈ ਤੇ ਕਰਾਉਂਦਾ ਆਇਆਗਾ ਤੇ ਕਰਾਉਂਦਾ ਰਹੇਗਾ ਜਿੰਨਾ ਚਿਰ ਦੁਨੀਆ ਸੰਸਾਰ ਹੈ। ਉਹਨਾਂ ਪੰਡਤਾਂ ਤੋਂ ਇਲਾਵਾ ਕਈ ਤਰ੍ਹਾਂ ਦੇ ਪਖੰਡ ਕਰਕੇ ਦਿਖਾਵੇ ਤੇ ਤਿਆਗੀ ਭੇਖੀ ਲੋਕ ਅੱਜ ਬੜੇ ਨੇ ਦੁਨੀਆ ਭਰ ਵਿੱਚ। ਭੋਲੇ ਭਾਲੇ ਲੋਕ ਹਰ ਇੱਕ ਦੇ ਮਗਰ ਲੱਗ ਜਾਂਦੇ ਨੇ। ਪਰ ਪਾਤਸ਼ਾਹ ਜੀ ਕਹਿੰਦੇ ਕਈ ਤਰ੍ਹਾਂ ਦੇ ਪਖੰਡ ਕਰਾ ਕੇ ਦਿਖਾਵੇ ਦੇ ਤਿਆਗੀ ਭੇਖੀ ਲੋਕ ਵੀ ਕਬੀਰ ਸਾਹਿਬ ਜੀ ਦੇ ਨਾਲ ਚਰਚਾ ਕਰਦੇ ਰਹੇ। ਜੋ ਵੀ ਕਹਿੰਦੇ ਹਉਮੈ ਦੇ ਭਰੇ ਹੋਏ ਕਬੀਰ ਸਾਹਿਬ ਜੀ ਨੂੰ ਜਿੱਤਣ ਦੀ ਇੱਛਾ ਨਾਲ ਆਉਂਦੇ ਸੀ, ਤਾਂ ਭਗਤ ਕਬੀਰ ਸਾਹਿਬ ਜੀ ਦੀ ਸ਼ਕਤੀ ਨਾਲ ਉਹਨਾਂ ਦੀ ਹਉਮੈ ਵੀ ਕਹਿੰਦੇ ਨਿਵਰਤੀ ਕਰਕੇ ਪਰਮਾਤਮਾ ਦੇ ਨਾਲ ਜੋੜ ਦਿੰਦੇ ਸੀ। ਜਿਹੜੇ ਹਉਮੈ ਵਿੱਚ ਆਉਂਦੇ ਸੀ, ਉਹਨਾਂ ਦੇ ਮਨ ਵਿੱਚੋਂ ਹਉਮੈ ਨੂੰ ਕੱਢ ਕੇ ਪਰਮਾਤਮਾ ਦੇ ਨਾਮ ਨਾਲ ਜੋੜਦੇ ਸੀ। ਐਸਾ ਹੀ ਹੁੰਦਾ ਰਿਹਾ ਸੀ। ਇੱਕ ਦਿਨ ਐਸਾ ਹੋਇਆ, ਇੱਕ ਦਿਖਾਵੇ ਦਾ ਤਿਆਗੀ ਸੰਤ ਬਾਣੇ ਬਾਣੇ ਦੇ ਵਿੱਚ ਸੰਤ ਬਾਣਾ ਪਾਇਆ ਹੋਇਆ, ਲਿਬਾਸ ਪਾਇਆ ਹੋਇਆ, ਕਬੀਰ ਸਾਹਿਬ ਜੀ ਦੇ ਕੋਲ ਆਇਆ, ਜਿਸ ਨੂੰ ਇਹ ਬੜਾ ਮਾਣ ਸੀ ਕਿ ਮੈਂ ਘਰ-ਬਾਰ ਤਿਆਗ ਕੇ ਵਨ ਵਿੱਚ ਜੰਗਲਾਂ ਵਿੱਚ ਨਿਵਾਸ ਕਰ ਰਿਹਾ ਹਾਂ, ਮੈਂ ਸਭ ਤਿਆਗ ਤਾ, ਸਭ ਕੁਝ ਛੱਡਤਾ। ਕਿਉਂਕਿ ਪੁਰਾਤਨ ਇੱਕ ਐਸੀ ਰੀਤ ਸੀ ਪੁਰਾਤਨ ਸਮੇਂ ਦੇ ਵਿੱਚ ਜਿੱਥੇ ਮਨੁੱਖ ਨੂੰ ਚਾਰ ਵਰਨਾਂ ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ ਦੇ ਰੂਪ ਦੇ ਵਿੱਚ ਵੰਡਿਆ ਹੋਇਆ ਸੀ, ਉੱਥੇ ਮਨੁੱਖ ਦੀ ਉਮਰ ਨੂੰ ਵੀ ਚਾਰ ਹਿੱਸਿਆਂ ਵਿੱਚ ਵੰਡਿਆ ਹੋਇਆ ਸੀ ਪਹਿਲਾਂ ਸਮੇਂ ਦੇ ਵਿੱਚ।
ਜਿਵੇਂ ਚਾਰ ਵਰਨ ਨੇ, ਬ੍ਰਾਹਮਣ, ਖੱਤਰੀ, ਵੈਸ਼, ਸ਼ੂਦਰ, ਇਹ ਵੰਡੇ ਹੋਏ ਸੀ। ਉੱਥੇ ਕਹਿੰਦੇ ਮਨੁੱਖ ਦੀ ਉਮਰ ਨੂੰ ਵੀ ਕਹਿੰਦੇ ਚਾਰ ਹਿੱਸਿਆਂ ਵਿੱਚ ਵੰਡਿਆ ਹੋਇਆ ਸੀ। ਜਿਵੇਂ ਇੱਕੋ ਹੀ ਮਨੁੱਖ ਚਾਰ ਵਰਨਾਂ ਵਿੱਚ ਵੰਡਿਆ ਵੰਡਿਆ ਗਿਆ, ਭਾਵੇਂ ਉਹ ਵੰਡ ਕਰਮਾਂ ਦੇ ਆਧਾਰ 'ਤੇ ਸੀ, ਪਰ ਹੌਲੀ ਹੌਲੀ ਇਹ ਚਾਰ ਜਾਤੀਆਂ ਪਰਪੱਕ ਹੋ ਗਈਆਂ, ਜਿਨ੍ਹਾਂ ਦੇ ਵਿੱਚੋਂ ਅੱਗੇ ਚੱਲ ਕੇ ਸੈਂਕੜੇ ਜਾਤਾਂ ਤੇ ਹੋਰ ਪੈਦਾ ਹੋ ਗਈਆਂ, ਕਿਉਂਕਿ ਮਨੁੱਖ ਮਨੁੱਖ ਤੋਂ ਜਾਤੀ ਦੇ ਵਿਤਕਰੇ ਵਿੱਚ ਆ ਕੇ ਨਫ਼ਰਤ ਭਰਨ ਲੱਗ ਪਏ। ਹਰ ਇੱਕ ਦੇ ਅੰਦਰ ਨਫ਼ਰਤ ਭਰੀ ਹੋਈ ਸੀ ਇੱਕ ਦੂਜੇ ਤੋਂ, ਨਫ਼ਰਤ ਕਰਨ ਲੱਗ ਪਏ। ਪਰਮੇਸ਼ਰ ਨੂੰ ਆਪਣੀ ਰਚਨਾ ਦੇ ਵਿੱਚ ਕਹਿੰਦੇ ਇਸੇ ਵਿਤਕਰੇ ਸਵੀਕਾਰ ਨਹੀਂ ਸਨ। ਉਸ ਅਕਾਲ ਪੁਰਖ ਨੇ, ਪ੍ਰਮਾਤਮਾ ਨੇ ਇੱਕ ਮਨੁੱਖ ਬਣਾਇਆ ਗਾ, ਜਾਤੀ ਨਹੀਂ ਬਣਾਈ। ਜਾਤੀ ਰੱਬ ਨੇ ਨਹੀਂ ਬਣਾਈ, ਉਹਨੇ ਇੱਕ ਮਨੁੱਖ ਨੂੰ ਬਣਾਇਆ, ਇੱਕ ਮਨੁੱਖ ਪੈਦਾ ਕੀਤਾ। ਇਸ ਨਫ਼ਰਤ ਨੂੰ ਕੱਢਣ ਦੇ ਲਈ ਕਹਿੰਦੇ ਉਸ ਨਿਰੰਕਾਰ ਨੇ ਕਹਿੰਦੇ ਦਸ ਜਾਮੇ ਧਾਰੇ, ਦਸ ਜਾਮੇ, ਇਹ ਵਿਤਕਰਿਆਂ ਨੂੰ ਖਤਮ ਕਰਨ ਵਾਸਤੇ। ਕਿਉਂ ਦਸ ਜਾਮੇ ਧਾਰਨੇ ਪਏ? ਦੁਨੀਆ ਦੇ ਵਿੱਚ ਬੜੇ ਤਰ੍ਹਾਂ ਦੇ ਲੋਕ ਨੇ, ਅੱਜ ਵੀ ਵਿਤਕਰੇ ਕਰਦੇ ਨੇ, ਪਰ ਵੇਖਿਆ ਜਾਏ ਗੁਰਬਾਣੀ ਪੜ੍ਹਦੇ ਜਿਹੜੇ, ਜਿਨ੍ਹਾਂ ਨੂੰ ਗਿਆਨ ਆਗਾ, ਜਿਹੜੇ ਬਾਣੀ ਪੜ੍ਹਦੇ ਨੇ ਅਸਲ ਵੀ ਇੱਕ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਬਣਾਇਆ ਹੋਇਆ ਮਨੁੱਖ ਆਗਾ, ਉਹਦੇ ਅੰਦਰ ਵੀ ਉਹੀ ਚੀਜ਼ ਆ। ਜਿਹੜਾ ਕੋਈ ਉੱਚ ਜਾਤੀ ਉਹਦੇ ਅੰਦਰ ਵੀ ਉਹੀ ਚੀਜ਼ ਆ ਕਿ ਜੋ ਗਰੀਬ ਦੇ ਅੰਦਰ ਆ। ਪਰ ਭਰਮ ਪਾਏ ਹੋਏ ਨੇ, ਭੁਲੇਖੇ ਪਾਏ ਹੋਏ ਨੇ ਦੁਨੀਆ ਦੇ ਸਮਾਜ ਵਿੱਚ। ਇਸੇ ਕਰਕੇ ਗੁਰੂ ਸਾਹਿਬਾਂ ਨੂੰ ਦਸ ਜਾਮੇ ਧਾਰਨੇ ਪਏ। ਗੁਰੂ ਦੀ ਗੱਦੀ ਚੱਲੀ ਗਿਆਰ੍ਹਵੀਂ ਥਾਂ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਜੁਗੋ ਜੁਗ ਅਟਲ ਜਗਦੀ ਜੋਤ, ਹਾਜ਼ਰ ਨਾਜ਼ਰ ਪ੍ਰਤੱਖ, ਜਿਹਨੂੰ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮੰਨਦੇ ਹਾਂ। ਸਾਡੇ ਕੋਲ ਸੁਭਾਏਮਾਨ ਨੇ, ਹਾਜ਼ਰ ਨਾਜ਼ਰ ਨੇ, ਗਿਆਰ੍ਹਵੀਂ ਜੋਤ।
ਗੁਰੂ ਗ੍ਰੰਥ ਸਾਹਿਬ ਜੀ ਨੇ ਇਹ ਜ਼ਿੰਮੇਵਾਰੀ ਸੌਂਪ ਕੇ ਆਪਣਾ ਰੂਪ ਹੋਣ ਦਾ ਮਾਣ ਬਖਸ਼ਿਆ ਕਲਗੀਧਰ ਪਾਤਸ਼ਾਹ ਪਿਤਾ ਨੇ। ਕੀ ਕਿਹਾ ਸੀ ਨੰਦੇੜ ਦੀ ਧਰਤੀ ਤੇ? ਆਗਿਆ ਭਈ ਅਕਾਲ ਕੀ, ਤਬੈ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਸਿੱਖਾ, ਇੱਥੇ ਇਕੱਲੇ ਸਿੱਖਾਂ ਨੂੰ ਨਹੀਂ ਕਿਹਾ ਵੀ ਇਕੱਲੇ ਸਿੱਖਾਂ ਨੇ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਨੀ ਆ, ਬਾਣੀ ਪੜ੍ਹਨੀ ਆ, ਨਹੀਂ। ਇੱਥੇ ਚਾਰੇ ਵਰਨਾਂ ਨੂੰ ਕੋਈ ਵੀ ਆ ਸਕਦਾ, ਕੋਈ ਮੁਸਲਮਾਨ ਆਵੇ, ਬੋਧੀ ਆਵੇ, ਜੈਨੀ ਆਵੇ, ਈਸਾਈ ਆਵੇ, ਜੋ ਮਰਜ਼ੀ ਆਵੇ, ਸਾਰਿਆਂ ਲਈ ਦਰਵਾਜ਼ੇ ਖੁੱਲ੍ਹੇ ਨੇ ਇੱਥੇ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ, ਕੋਈ ਵਿਤਕਰਾ ਨਹੀਂ। ਗੁਰੂ ਸਾਹਿਬਾਂ ਵੱਲੋਂ ਕੋਈ ਵਿਤਕਰਾ ਨਹੀਂ, ਪਰ ਬੰਦੇ ਵਿਤਕਰੇ ਕਰਦੇ ਨੇ, ਬਾਣੀ ਨਹੀਂ ਕਰਦੀ। ਉਸ ਸਥਾਨਾਂ ਦੇ ਉੱਪਰ ਰਹਿ ਕੇ ਮਨੁੱਖ ਵਿਤਕਰੇ ਕਰਦੇ ਨੇ ਇੱਕ ਦੂਜਿਆਂ ਨਾਲ, ਪਰ ਬਾਣੀ ਤਾਂ ਸਾਨੂੰ ਇੱਕੋ ਪੰਗਤ, ਇੱਕੋ ਲੰਗਰ, ਇੱਕੋ ਜਗ੍ਹਾ ਤੇ ਬਿਠਾਇਆ। ਜੇ ਭਗਤ ਧੰਨਾ ਜੀ ਬਾਣੀ ਵਿੱਚ ਬੈਠੇ ਨੇ ਤੇ ਇੱਥੇ ਨਾਲ ਕਬੀਰ ਜੀ ਬੈਠੇ ਨੇ, ਰਵਿਦਾਸ ਜੀ ਬੈਠੇ ਨੇ, ਸਾਰੇ ਬਿਠਾ ਦਿੱਤੇ ਇੱਕੋ ਜਗ੍ਹਾ ਤੇ, ਵੱਖ ਨਹੀਂ ਕੀਤਾ, ਇੱਕ ਬਣਾਇਆ। ਇਸੇ ਕਰਕੇ ਗਿਆਰ੍ਹਵੀਂ ਜੋਤ ਜੁਗੋ ਜੁਗ ਅਟਲ ਹਾਜ਼ਰ ਨਾਜ਼ਰ ਸਿੱਖਾ, ਕਿਹਨੂੰ ਮੰਨਣਾਗਾ? ਅੱਜ ਤੋਂ ਬਾਅਦ ਸਰੀਰ ਦੀ ਪੂਜਾ ਨਹੀਂ ਕਰਨੀ। ਇਹ ਉਪਦੇਸ਼ ਸੀ ਗੁਰੂ ਸਾਹਿਬ ਦਾ, ਸਾਹਿਬ ਕਮਾਲ ਗੁਰੂ ਗੋਬਿੰਦ ਸਿੰਘ ਜੀ ਦਾ, ਵੀ ਸਰੀਰ ਦੀ ਪੂਜਾ ਨਹੀਂ ਹੋਵੇਗੀ, ਕੇਵਲ ਤੇ ਕੇਵਲ ਸ਼ਬਦ ਦੀ ਪੂਜਾ ਹੋਵੇਗੀ। ਤਾਂ ਸ਼ਬਦ ਦੇ ਪੁਜਾਰੀ ਬਣਨਾ, ਕਿਤੇ ਸਰੀਰ ਦੇ ਨਹੀਂ ਬਣਨਾ। ਇਹ ਗੁਰੂ ਸਾਹਿਬ ਦਾ ਹੁਕਮ ਸੀ। ਪਰ ਅਸੀਂ ਅੱਜ ਕਿੱਧਰ ਨੂੰ ਤੁਰ ਪਏ? ਸ਼ਬਦ ਦੇ ਪੁਜਾਰੀ ਅੱਜ ਬੜੇ ਘੱਟ ਨੇ, ਦੇਹ ਦੇ ਪੁਜਾਰੀ ਅੱਜ ਥਾਂ ਥਾਂ ਤੇ ਨੇ। ਲੋਕ ਦੇਹਾਂ ਦੇ ਮਗਰ ਤੁਰ ਪਏ, ਸ਼ਬਦ ਨੂੰ ਨਹੀਂ ਮੰਨਦੇ। ਜੋ ਗੁਰਬਾਣੀ ਕਹਿੰਦੀ ਆ, ਜੋ ਗੁਰੂ ਸਾਹਿਬ ਜੀ ਕਹਿੰਦੇ ਨੇ, ਦੇਹਾਂ ਦੇ ਮਗਰ ਤੁਰ ਪਏ ਸੀ ਅੱਜ, ਸਰੀਰ ਦੇ ਮਗਰ ਤੁਰ ਪਏ। ਪਰ ਸਿੱਖਾ, ਤੈਨੂੰ ਲੜ ਕਿਹਦੇ ਲਾਇਆ ਸੀ, ਤੂੰ ਕਿੱਧਰ ਤੁਰਿਆ ਫਿਰਦਾ ਗਾ? ਜ਼ਿੰਮੇਵਾਰੀ ਸੌਂਪ ਕੇ ਆਪਣਾ ਰੂਪ ਹੋਣ ਦਾ ਮਾਣ ਬਖਸ਼ਿਆ ਸੀ। ਜਿਹੜੇ ਭਗਤਾਂ ਦਾ ਸਿਧਾਂਤ ਗੁਰਮਤਿ ਨਾਲ ਮਿਲਦਾ ਸੀ, ਅਦਵੈਤਵਾਦੀ ਸਨ, ਉਹਨਾਂ ਦੀ ਪਵਿੱਤਰ ਬਾਣੀ ਨੂੰ ਆਪਣੀ ਬਾਣੀ ਦੇ ਨਾਲ ਮਾਣ ਬਖਸ਼ਿਆ।
ਆਏ ਤਾਂ ਹੋਰ ਬੜੇ ਭਗਤ ਸੀ ਗੁਰੂ ਅਰਜਨ ਪਾਤਸ਼ਾਹ ਜੀ ਕੋਲੇ, ਕਾਹਨੇ ਵਰਗੇ, ਸ਼ਾਹ ਹੁਸੈਨ ਵਰਗੇ, ਜਿਹੜੇ ਕਹਿੰਦੇ ਸਾਡੀ ਬਾਣੀ ਲਿਖ, ਗੁਰੂ ਗ੍ਰੰਥ ਸਾਹਿਬ 'ਚ ਅੰਕਿਤ ਕਰੋ। ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਕਿਸੇ ਬੰਦੇ ਦੀ ਇਹ ਬਾਣੀ ਨਹੀਂ, ਕਿਸੇ ਬੰਦੇ ਦੀ ਬਾਣੀ ਇਹਦੇ ਵਿੱਚ ਲਿਖੀ ਨਹੀਂ ਜਾ ਸਕਦੀ, ਅੰਕਿਤ ਨਹੀਂ ਕੀਤੀ ਜਾ ਸਕਦੀ। ਕੇਵਲ ਤੇ ਕੇਵਲ ਇਹ ਤਾਂ ਬ੍ਰਹਮ ਦੀ ਬਾਣੀ ਆ, ਅਕਾਲ ਪੁਰਖ ਦੀ ਬਾਣੀ ਆ, ਜਿੱਥੇ ਮੈਂ ਦੀ ਆਵਾਜ਼ ਆ। ਗੁਰੂ ਅਰਜਨ ਪਾਤਸ਼ਾਹ ਜੀ ਕਹਿੰਦੇ ਨਹੀਂ। ਇਸ ਕਰਕੇ ਸਤਿਗੁਰੂ ਜੀ ਨੇ ਜਿਹੜੇ ਭਗਤਾਂ ਦਾ ਸਿਧਾਂਤ ਗੁਰਮਤਿ ਨਾਲ ਮਿਲਦਾ ਸੀ, ਉਹਨਾਂ ਦੀ ਪਵਿੱਤਰ ਬਾਣੀ ਨੂੰ ਆਪਣੀ ਬਾਣੀ ਦੇ ਨਾਲ ਮਾਣ ਬਖਸ਼ਿਆ ਗੁਰੂ ਅਰਜਨ ਪਾਤਸ਼ਾਹ ਜੀ ਨੇ, ਕਿਉਂਕਿ ਉਹਨਾਂ ਭਗਤਾਂ ਨੇ ਛੋਟੀਆਂ ਜਾਤਾਂ ਵਿੱਚ ਜਨਮ ਧਾਰ ਕੇ ਨਾਮ ਦੀ ਮਹਿਮਾ ਪ੍ਰਗਟ ਕਰਕੇ ਵਿਖਾਈ। ਇਹ ਸਾਬਤ ਕਰ ਦਿੱਤਾ ਕਿ ਪਰਮਾਤਮਾ ਕੇਵਲ ਪ੍ਰੇਮ ਦੇਖਦਾ ਗਾ, ਉਹ ਜਾਤ ਨਹੀਂ ਵੇਖਦਾ, ਉਹ ਗੋਤ ਨਹੀਂ ਵੇਖਦਾ। ਇਹ ਯਾਦ ਰੱਖਿਓ, ਰੱਬ ਜਿਹਨੂੰ ਭਗਵਾਨ ਪਰਮਾਤਮਾ ਕਹਿੰਦੇ ਅਸੀਂ, ਕੋਈ ਨਹੀਂ ਵੇਖਦਾ ਵੀ ਕਿਹੜੇ ਜਾਤ ਦਾ ਗਾ, ਕਿਹੜੇ ਧਰਮ ਵਿੱਚ ਪੈਦਾ ਹੋਇਆ, ਤੇਰਾ ਗੋਤ ਕੀ ਆ। ਜਦੋਂ ਕਰਮਾਂ ਦੇ ਨਿਬੇੜੇ ਹੋਣਗੇ, ਉੱਥੇ ਜਾਤ ਕੋ ਥੋੜ੍ਹੀ ਵੇਖੀ ਜਾਂਦੀ ਆ, ਉੱਥੇ ਤਾਂ ਕਰਮ ਵੇਖੇ ਜਾਂਦੇ ਨੇ ਵੀ ਤੂੰ ਕੀਤਾ ਕੀ ਆ ਸੰਸਾਰ ਵਿੱਚ। ਤੈਨੂੰ ਇੰਨੀ ਜ਼ਿੰਦਗੀ ਮਿਲੀ, ਤੈਨੂੰ ਪੰਜਾਹ ਸਾਲ, ਸੱਤਰ ਸਾਲ, ਸੌ ਸਾਲ ਮਿਲੇ ਜਿਉਣ ਵਾਸਤੇ, ਤੂੰ ਇੰਨੇ ਸਾਲਾਂ ਦੇ ਵਿੱਚ ਦੁਨੀਆ ਤੇ ਸੰਸਾਰ 'ਤੇ ਰਹਿ ਕੇ ਤੈਂ ਕੀਤਾ ਕੀ ਆ, ਕਿਹੜੇ ਕਰਮ ਕੀਤੇ ਨੇ। ਉੱਥੇ ਕਰਮ ਵਾਚੇ ਜਾਣਗੇ, ਉੱਥੇ ਜਾਤ ਨਹੀਂ ਵੇਖੀ ਜਾਂਦੀ, ਉੱਥੇ ਧਰਮ ਨਹੀਂ ਵੇਖਿਆ ਜਾਂਦਾ। ਇਸੇ ਤਰ੍ਹਾਂ ਭਗਵਾਨ ਪਰਮਾਤਮਾ ਜੀ, ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਕੇਵਲ ਪ੍ਰੇਮ ਦੇਖਦਾ ਗਾ, ਉਹ ਜਾਤ ਨਹੀਂ ਦੇਖਦਾ। ਇਹ ਜਾਤੀ ਵਿਤਕਰਾ ਬ੍ਰਾਹਮਣ ਮਤ ਵਿੱਚ ਹੈ। ਚੌਂ ਵਰਨਾਂ ਵਿੱਚ ਵੰਡੇ ਮਨੁੱਖ ਨੂੰ ਗੁਰੂ ਨਾਨਕ ਘਰ ਵਿੱਚ ਕਹਿੰਦੇ ਏਕਤਾ ਦੀ ਪ੍ਰਾਪਤੀ ਹੋਈ ਹੈਗੀ। ਇੱਕੋ ਇੱਕ ਅਦਾਰਾ ਗੁਰੂ ਨਾਨਕ ਪਾਤਸ਼ਾਹ ਦਾ, ਜਿੱਥੇ ਇੱਥੇ ਭਾਈ ਜੀ ਬਾਣੀ ਪੜ੍ਹ ਸਕਦੇ ਨੇ ਤੇ ਨਾਲ ਬੀਬੀਆਂ ਬਾਣੀ ਪੜ੍ਹ ਸਕਦੀਆਂ ਨੇ, ਕੋਈ ਵਿਤਕਰਾ ਨਹੀਂ ਕਿਸੇ ਨਾਲ। ਪਰ ਯਾਦ ਰੱਖਿਓ, ਕਿਤੇ ਮਸਜਿਦ ਵਿੱਚ ਜਾ ਕੇ ਦੇਖਿਓ, ਕਿਤੇ ਮਸਜਿਦ ਵਿੱਚ ਚਲੇ ਜਾਇਓ ਜਿੱਥੇ ਮੁਸਲਮਾਨ ਭਰਾ ਸਾਰੇ ਬਹਿੰਦੇ ਨੇ, ਉਹਨਾਂ ਦੇ ਕੋਲੇ ਬੀਬੀਆਂ ਨਮਾਜ਼ ਨਹੀਂ ਪੜ੍ਹ ਸਕਦੀਆਂ।
ਉੱਥੇ ਇਕੱਲੇ ਕੇਵਲ ਤੇ ਕੇਵਲ ਮੁਸਲਮਾਨਾਂ ਮੁਸਲਮਾਨ ਭਰਾ ਹੀ ਬਣ ਨਮਾਜ਼ ਪੜ੍ਹ ਸਕਦੇ ਨੇ। ਕਈ ਮੰਦਰ ਬਣੇ ਹੋਏ ਨੇ ਜਿੱਥੇ ਇਸਤਰੀ ਨਹੀਂ ਜਾ ਸਕਦੀ, ਬੀਬੀ ਨਹੀਂ ਜਾ ਸਕਦੀ, ਉੱਥੇ ਕੇਵਲ ਤੇ ਕੇਵਲ ਪੰਡਤ ਪੂਜਾ ਕਰ ਸਕਦਾ ਗਾ। ਕਈ ਇੱਦਾਂ ਦੇ ਮੰਦਰ ਦੁਨੀਆ ਵਿੱਚ ਬਣੇ ਹੋਏ ਨੇ। ਜੇ ਕੋਈ ਵਗ ਵੀ ਜਾਵੇ, ਉਹਨੂੰ ਜਿਉਂਦੀ ਨੂੰ ਸਤੀ ਕਰ ਦਿੰਦੇ ਸੀ, ਮਾਰ ਦਿੰਦੇ ਸੀ। ਆ ਪਿਛਲੇ ਸਮੇਂ ਵਿੱਚ ਬਹੁਤ ਖਬਰ ਫੈਲੀ, ਆਰਤੀ ਹੋ ਰਹੀ ਸੀ, ਕੋਈ ਇੱਕ ਗਰੀਬ ਘਰ ਦੀ ਧੀ, ਉਹ ਟਾਈਮ 'ਤੇ ਕਿਤੇ ਚਲੀ ਗਈ, ਜਿਉਂਦੀ ਨੂੰ ਸਾੜ ਦਿੱਤਾ ਸੀ, ਮਾਰ ਦਿੱਤਾ ਸੀ। ਸੋ ਇਸੇ ਕਰਕੇ ਇੱਕ ਦਰ ਐਸਾ ਹੈਗਾ ਗੁਰੂ ਨਾਨਕ ਪਾਤਸ਼ਾਹ, ਜਿੱਥੇ ਐਡਾ ਵੱਡਾ ਮਾਣ ਦਿੱਤਾ ਹੈਗਾ ਗੁਰੂ ਨਾਨਕ ਪਾਤਸ਼ਾਹ ਨੇ। ਜਿੰਨੇ ਮਰਜ਼ੀ ਧਰਮ ਗ੍ਰੰਥ ਪੜ੍ਹ ਲਓ, ਬਾਈਬਲ ਪੜ੍ਹ ਲਓ, ਕੁਰਾਨ ਪੜ੍ਹ ਕੇ ਵੇਖ ਲਓ, ਕਦੇ ਭਗਵਤ ਗੀਤਾ ਪੜ੍ਹ ਕੇ ਵੇਖ ਲਿਓ। ਇੱਕ ਪਾਸੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹ ਕੇ ਵੇਖਿਓ, ਇੱਕ ਪਾਸੇ ਬਾਈਬਲ ਪੜ੍ਹ ਲਿਓ, ਇੱਕ ਪਾਸੇ ਭਗਵਤ ਗੀਤਾ ਪੜ੍ਹ ਲਿਓ, ਕੁਰਾਨ ਸ਼ਰੀਫ ਪੜ੍ਹ ਲਿਓ, ਇੱਕ ਪਾਸੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਪੜ੍ਹ ਕੇ ਅਰਥ ਕਰਕੇ ਵੇਖਿਓ ਵੀ ਇਸਤਰੀ ਜਾਤੀ ਨੂੰ ਉੱਚਾ ਕਿਹਨੇ ਚੁੱਕਿਆ ਗਾ, ਜਿਹੜੀਆਂ ਜਾਤਾਂ ਦੇ ਵਿੱਚ ਵਿਤਕਰੇ ਪਾਏ ਇਹ ਕਿਹਨੇ ਪਾਏ। ਸਾਨੂੰ ਬਾਣੀ ਪੜ੍ਹ ਕੇ ਪਤਾ ਲੱਗੇਗਾ ਅਸਲ। ਇਸੇ ਕਰਕੇ ਚੌਂ ਵਰਨਾਂ ਵਿੱਚ ਕਹਿੰਦੇ ਵੰਡੇ ਮਨੁੱਖ ਨੂੰ, ਗੁਰੂ ਨਾਨਕ ਘਰ ਵਿੱਚ ਕਹਿੰਦੇ ਏਕਤਾ ਦੀ ਪ੍ਰਾਪਤੀ ਹੋਈ। ਇੱਥੇ ਇੱਕ ਬਣਾਇਆ। ਸਰੋਵਰ ਕਿਉਂ ਬਣਾਏ ਗਏ? ਵੀ ਸਾਰੇ ਕੋਈ ਆਵੇ, ਇੱਕੋ ਸਰੋਵਰ ਦੇ ਵਿੱਚ ਸਾਰੇ ਇਕੱਠੇ ਇਸ਼ਨਾਨ ਕਰਨ। ਪੰਗਤ ਇੱਕ ਕਿਉਂ ਬਣਾਈ ਗਈ? ਇੱਥੇ ਕੋਈ ਰਾਜਾ ਵੀ ਆ ਜਾਏ, ਦੁਨੀਆ ਦੇ ਵੱਡੇ ਵੱਡੇ ਸਮਰਾਟ ਰਾਜੇ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚ ਆਉਣ, ਪਰ ਕਿਸੇ ਨੂੰ ਵੱਖਰੀ ਥਾਂ ਦੇ ਉੱਪਰ ਲੰਗਰ ਨਹੀਂ, ਪੰਗਤ ਦੇ ਵਿੱਚ ਲੰਗਰ ਛਕਾਇਆ ਜਾਵੇਗਾ। ਅੱਜ ਜਾਓ ਸ੍ਰੀ ਹਰਿਮੰਦਰ ਸਾਹਿਬ, ਵੱਡੇ ਵੱਡੇ ਰਾਜੇ ਆਉਂਦੇ ਨੇ ਉੱਥੇ। ਦੁਨੀਆ ਦੇ ਸਮਰਾਟ ਰਾਜੇ ਅੱਜ ਵੀ ਗੁਰੂ ਰਾਮਦਾਸ ਦੇ ਘਰ ਵਿੱਚ ਜਾਂਦੇ ਨੇ, ਪਰ ਪੰਗਤ ਵਿੱਚ ਬੈਠ ਕੇ ਸਭ ਨੂੰ ਲੰਗਰ ਛਕਾਇਆ ਜਾਂਦਾ ਗਾ। ਉਸੇ ਪੰਗਤ 'ਤੇ ਗਰੀਬ ਬੈਠੇਗਾ, ਉਸੇ ਪੰਗਤ ਵਿੱਚ ਅਮੀਰ ਬੈਠੇਗਾ।
ਪਿੱਛੇ ਖਬਰ ਲੱਗੀ ਸੀ ਇੱਕ, ਕੋਈ ਬਹੁਤ ਵੱਡਾ ਅਮੀਰ ਬੰਦਾ ਸੀ, ਉਹਦੇ ਨੌਕਰ ਚਾਕਰ ਬੜੇ ਰੱਖੇ ਹੋਏ ਸੀ। ਕਹਿੰਦੇ ਬੜੇ ਨੌਕਰ ਰੱਖੇ ਸੀ, ਪਰ ਇੱਕ ਗਰੀਬ ਸੀ, ਉਹਦੀ ਨੌਕਰੀ ਕਰਦਾ ਸੀ। ਉਹ ਬੜਾ ਵਿਤਕਰਾ ਕਰਦਾ ਸੀ, ਕਿਤੇ ਇਕੱਠੇ ਨਹੀਂ ਸੀ ਬੈਠਣ ਦਿੰਦਾ, ਇਕੱਠੇ ਬਹਿ ਕੇ ਖਾਣਾ ਨਹੀਂ ਸੀ ਖਾ ਸਕਦੇ। ਕੋਈ ਐਸਾ ਸਬੱਬ ਬਣਿਆ, ਕਹਿੰਦੇ ਗੁਰੂ ਰਾਮਦਾਸ ਦੇ ਘਰ ਦੇ ਵਿੱਚ ਕਹਿੰਦੇ ਉਹ ਅਮੀਰ ਬੰਦਾ ਮੱਥਾ ਟੇਕਣ ਵਾਸਤੇ ਦਰਬਾਰ ਸਾਹਿਬ ਆਇਆ ਤੇ ਨਾਲ ਹੀ ਕਹਿੰਦੇ ਉਹ ਗਰੀਬ ਉਹਦਾ ਨੌਕਰ ਉਹ ਵੀ ਆਇਆ। ਉਹ ਵੇਖਦਾ, ਉਹਨੇ ਆ ਕੇ ਇਸ਼ਨਾਨ ਕੀਤਾ ਇੱਕੋ ਸਰੋਵਰ ਦੇ ਵਿੱਚ। ਉੱਥੇ ਉਹਦਾ ਮਾਲਕ ਅਮੀਰ ਬੰਦਾ ਇਸ਼ਨਾਨ ਕਰ ਰਿਹਾ ਉਸੇ ਸਰੋਵਰ ਦੇ ਵਿੱਚ, ਤੇ ਉੱਥੇ ਉਹ ਗਰੀਬ ਇਸ਼ਨਾਨ ਕਰ ਰਿਹਾ। ਉਹਨੇ ਮਨ ਵਿੱਚ ਸੋਚਿਆ, ਮਨਾ ਮੈਨੂੰ ਇੰਨਾ ਚਿਰ ਹੋ ਗਿਆ ਕਿਤੇ ਇਕੱਠਿਆਂ ਨੇ ਇਸ਼ਨਾਨ ਨਹੀਂ ਸੀ ਕੀਤਾ, ਇਹ ਤਾਂ ਕੋਲੇ ਨਹੀਂ ਸੀ ਲੱਗਣ ਦਿੰਦਾ, ਕਮਾਲ ਦੀ ਗੱਲ ਹੋ ਗਈ, ਐਸਾ ਦਰ ਹੈ ਇਹ। ਦਰਬਾਰ ਗਏ, ਅਰਦਾਸ ਕੀਤੀ ਤਾਂ ਇਕੱਠੇ ਖੜੇ। ਕਹਿੰਦੇ ਨਮਸਕਾਰ ਕਰਕੇ ਅਰਦਾਸ ਕਰਕੇ ਜਦੋਂ ਦਰਬਾਰ ਸਾਹਿਬ ਦੇ ਵਿੱਚੋਂ ਕਹਿੰਦੇ ਪਾਪ ਵਾਪਸ ਮੁੜ ਕੇ ਲੰਗਰ ਵੱਲ ਗਏ। ਲੰਗਰ ਦੇ ਵਿੱਚ ਵਾਰੀ ਆਈ, ਕਹਿੰਦੇ ਉੱਥੇ ਉਹਦਾ ਅਮੀਰ ਬੰਦਾ ਸੀ ਜਿਹੜਾ, ਉਹ ਵੀ ਇੱਕੋ ਪੰਗਤ ਵਿੱਚ ਬੈਠਿਆ ਪੱਟੀ ਦੇ ਉੱਪਰ, ਤੇ ਜਿਹੜਾ ਉਹਦਾ ਨੌਕਰ ਸੀ ਉਹ ਵੀ ਸਾਹਮਣੇ ਬੈਠ ਗਿਆ। ਇੱਕੋ ਭਾਂਡੇ ਰੱਖੇ। ਜਦੋਂ ਕਹਿੰਦੇ ਪ੍ਰਸ਼ਾਦਾ ਤੇ ਦਾਲਾਂ ਕਹਿੰਦੇ ਬਰਤਨਾਂ ਵਿੱਚ ਪਾਈ ਗਈ, ਕਹਿੰਦੇ ਜਿਹੜਾ ਗਰੀਬ ਬੰਦਾ ਸੀ ਕਹਿੰਦੇ ਉਹਦੇ ਮਨ ਵਿੱਚ ਉਹ ਸੋਚੀ ਜਾਂਦਾ, ਅੱਖਾਂ ਵਿੱਚ ਬੈਰਾਗ ਆ ਗਿਆ। ਕਿਸੇ ਗੁਰਮੁਖ ਗੁਰਮੁਖ ਨੇ ਪੁੱਛਿਆ, ਕਹਿੰਦੇ ਕੀ ਗੱਲ, ਰੋ ਕਿਉਂ ਰਿਹਾਂਗਾ? ਨਾਲੇ ਕਹਿੰਦੇ ਉੱਚੀ ਉੱਚੀ ਉਹ ਰੋ ਰਿਹਾ ਤੇ ਨਾਲੇ ਹੌਲੀ ਹੌਲੀ ਦੱਸ ਰਿਹਾ ਵੀ ਆ ਮੇਰਾ ਇਹਦੇ ਘਰ ਦੇ ਵਿੱਚ ਮੈਂ ਨੌਕਰੀ ਕਰਦਾ, ਮੈਨੂੰ ਬੜੇ ਸਾਲ ਹੋ ਗਏ, ਪਰ ਜ਼ਿੰਦਗੀ ਦੇ ਵਿੱਚ ਕਿਤੇ ਨੇ ਮੈਨੂੰ ਬਰਾਬਰ ਨਹੀਂ ਸੀ ਬਿਠਾਇਆ, ਕਦੇ ਕੋਲੇ ਨਹੀਂ ਸੀ ਬਿਠਾਇਆ। ਪਰ ਅੱਜ ਅੱਜ ਮੈਂ ਗੁਰੂ ਰਾਮਦਾਸ ਦੇ ਘਰ ਦੇ ਵਿੱਚ ਆਇਆ, ਗੁਰੂ ਨਾਨਕ ਪਾਤਸ਼ਾਹ ਦੇ ਘਰ ਵਿੱਚ ਆਇਆ। ਅੱਜ ਜਿਹੜਾ ਮੇਰੇ ਨਾਲ ਘਿਰਣਾ ਕਰਦਾ ਸੀ, ਨਫ਼ਰਤ ਕਰਦਾ ਸੀ, ਅੱਜ ਮੇਰੇ ਸਾਹਮਣੇ ਬਹਿ ਕੇ ਉਹ ਲੰਗਰ ਛਕ ਰਿਹਾ। ਮੈਂ ਇਸ ਕਰਕੇ ਰੋ ਰਿਹਾ ਵੀ ਐਸਾ ਦਰ ਆ ਗੁਰੂ ਨਾਨਕ ਪਾਤਸ਼ਾਹ ਦਾ, ਗੁਰੂ ਰਾਮਦਾਸ ਦਾ ਐਸਾ ਘਰ ਜਿੱਥੇ ਕੋਈ ਵਿਤਕਰਾ ਹੀ ਨਹੀਂ। ਇੱਥੇ ਗਰੀਬ ਆਵੇ, ਅਮੀਰ ਆਵੇ, ਇਕੱਠੇ ਬਹਿ ਕੇ ਲੰਗਰ ਛਕਦੇ ਨੇ। ਮੈਂ ਇਸ ਕਰਕੇ ਰੋ ਰਿਹਾ ਵੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ ਇੱਕੋ ਸਮਝਦੇ ਨੇ, ਕੋਈ ਵਿਤਕਰਾ ਹੀ ਨਹੀਂ ਕਰਦੇ। ਇਹੀ ਬੰਦਾ ਸਾਡੇ ਨਾਲ ਇੰਨੀ ਨਫ਼ਰਤ ਕਰਦਾ ਹੁੰਦਾ ਸੀ, ਸਾਨੂੰ ਕੋਲੇ ਨਹੀਂ ਸੀ ਬਿਠਾਉਂਦਾ। ਅੱਜ ਮੈਂ ਗੁਰੂ ਰਾਮਦਾਸ ਦੇ ਘਰ ਵਿੱਚ ਮੇਰੇ ਸਾਹਮਣੇ ਉਸੇ ਜਗ੍ਹਾ ਤੇ ਇਹ ਬੈਠਾ ਤੇ ਉਸੇ ਜਗ੍ਹਾ ਤੇ ਮੈਂ ਬੈਠਾ। ਇਸ ਕਰਕੇ ਮੇਰੇ ਮਨ ਵਿੱਚ ਵੈਰਾਗ ਆ ਗਿਆ ਵੀ ਐਸਾ ਦਰ ਮੈਂ ਪਹਿਲੀ ਵਾਰੀ ਇਹ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਪਹੁੰਚਿਆ। ਕਹਿਣ ਤੋਂ ਭਾਵ ਇਹ ਦਰ ਹੀ ਐਸਾ ਗਾ ਪਿਆਰਿਓ, ਇੱਥੇ ਕਿਸੇ ਨਾਲ ਕੋਈ ਵਿਤਕਰਾ ਨਹੀਂ। ਇਹ ਗੁਰੂ ਨਾਨਕ ਪਾਤਸ਼ਾਹ ਦਾ ਐਸਾ ਦਰ ਆ, ਇੱਥੇ ਕੋਈ ਆ ਜੇ, ਕੋਈ ਮੁਸਲਮਾਨ ਆ ਜੇ, ਕੋਈ ਹਿੰਦੂ ਆ ਜੇ, ਕੋਈ ਜੈਨੀ, ਕੋਈ ਬੋਧੀ, ਇੱਥੇ ਸਭ ਨੂੰ ਮਾਣ ਮਿਲਦਾ ਗੁਰੂ ਨਾਨਕ ਪਾਤਸ਼ਾਹ ਦੇ ਘਰ ਦੇ ਵਿੱਚੋਂ। ਹੁਣ ਕੀ ਹੋਇਆ? ਵੰਡੇ ਹੋਏ ਮਨੁੱਖ ਦੀ ਕਹਿੰਦੇ ਗੁਰੂ ਨਾਨਕ ਪਾਤਸ਼ਾਹ ਦੇ ਘਰ ਵਿੱਚ ਕਹਿੰਦੇ ਰੱਬੀ ਗਿਆਨ ਪ੍ਰਾਪਤ ਕਰਨ ਲਈ ਅਟੁੱਟ ਸਾਂਝ ਬਣ ਗਈ। ਜੈਸਾ ਕਿ ਬਾਣੀ ਦੇ ਵਿੱਚ ਫਰਮਾਨ ਹੈ, ਖੱਤਰੀ ਬ੍ਰਾਹਮਣ ਸੂਦ ਵੈਸ ਉਪਦੇਸ਼ ਚੌ ਵਰਨਾ ਕੋ ਸਾਂਝਾ। ਇਹ ਗੁਰੂ ਅਰਜਨ ਪਾਤਸ਼ਾਹ ਜੀ ਦਾ ਉਪਦੇਸ਼ ਆ ਕਿ ਚਾਹੇ ਤੇ ਖੱਤਰੀ ਹੈ, ਬ੍ਰਾਹਮਣਾਂ ਗਾ, ਸੂਦ ਆ, ਵੈਸ ਆ, ਜੋ ਵੀ ਹੈ, ਇਹ ਬਾਣੀ ਸਭ ਲਈ ਸਾਂਝੀ ਆ। ਕੋਈ ਬਾਣੀ ਪੜ੍ਹ ਸਕਦਾ, ਕਿਸੇ ਨੂੰ ਹਟਾ ਨਹੀਂ ਸਕਦੇ, ਬਾਣੀ ਕੋਈ ਵੀ ਪੜ੍ਹ ਸਕਦਾ, ਪਰ ਕੋਈ ਆ ਕੇ ਦਰਬਾਰ ਦੇ ਵਿੱਚ ਬੈਠ ਸਕਦਾ ਗਾ, ਕੋਈ ਵਿਤਕਰਾ ਨਹੀਂ। ਜੇ ਬਾਣੀ ਭਾਈ ਜੀ ਪੜ੍ਹ ਸਕਦੇ ਨੇ ਤੇ ਬੀਬੀਆਂ ਪੜ੍ਹ ਸਕਦੀਆਂ ਨੇ, ਜੇ ਕੀਰਤਨ ਭਾਈ ਕਰ ਸਕਦਾ ਤੇ ਬੀਬੀਆਂ ਕੀਰਤਨ ਕਰ ਸਕਦੀਆਂ ਨੇ, ਜੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਚੌਰ ਸਾਹਿਬ ਦੀ ਸੇਵਾ ਭਾਈ ਜੀ ਕਰ ਸਕਦੇ ਨੇ ਤੇ ਬੀਬੀਆਂ ਵੀ ਕਰ ਸਕਦੀਆਂ ਨੇ। ਕਿੱਡੀ ਮਾਣ ਵਾਲੀ ਗੱਲ ਆ। ਵੇਖੋ, ਸਾਨੂੰ ਗੁਰੂ ਨਾਨਕ ਪਾਤਸ਼ਾਹ ਨੇ ਕਿੱਡਾ ਮਾਣ ਦਿੱਤਾ। ਲੋਕ ਜਿਹਨੂੰ ਪੈਰ ਦੀ ਜੁੱਤੀ ਕਹਿ ਕੇ ਤਰਕਾਰਦੇ ਸੀ, ਜਿਹਨੂੰ ਗਿੱਚੀ ਪਿੱਛੇ ਮੱਤ ਕਹਿ ਕੇ ਤਰਕਾਰਾਂ ਪਾਉਂਦੇ ਸੀ ਲੋਕ, ਦੁਨੀਆ ਦੇ ਸੰਸਾਰੀ ਲੋਕ, ਉੱਥੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿੱਡਾ ਮਾਣ ਦਿੱਤਾ। ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ। ਰਾਜਿਆਂ ਨੂੰ, ਗੁਰੂਆਂ ਨੂੰ ਜਨਮ ਦੇਣ ਵਾਲੀ ਇੱਕ ਮਾਂ, ਜਿਹਨੂੰ ਲੋਕ ਤਰਕਾਰਦੇ ਸੀ, ਜਿਹਦੀ ਕੁੱਖ ਦੇ ਵਿੱਚੋਂ ਦੁਨੀਆ ਸੰਸਾਰ ਪੈਦਾ ਹੋਇਆ, ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਕਿੱਡਾ ਮਾਣ ਦਿੱਤਾ ਵੀ ਦੁਨੀਆ ਦੇ ਲੋਕੋ, ਜਿਹੜੀ ਰੱਬ ਨੂੰ, ਪਰਮਾਤਮਾ ਨੂੰ ਪੈਦਾ ਕਰਨ ਵਾਲੀ ਇਸਤਰੀ ਤੁਸੀਂ ਇਹਨੂੰ ਮਾੜਾ ਕਹਿੰਦੇ ਹੋ। ਇੱਥੇ ਗੋਰਖ ਵਰਗਿਆਂ ਨੂੰ, ਭਰਥਰੀ ਵਰਗਿਆਂ ਨੂੰ, ਗੋਪੀ ਚੰਦ ਵਰਗਿਆਂ ਨੂੰ ਮੇਰੇ ਪਾਤਸ਼ਾਹ ਨੇ ਸਮਝਾਇਆ, ਹੇ ਦੁਨੀਆ ਦੇ ਲੋਕੋ, ਜਿਹਨੂੰ ਪੈਰ ਦੀ ਜੁੱਤੀ ਸਮਝਦੇ ਹੋ, ਜੇ ਨਾ ਉਹ ਹੁੰਦੀ ਦੁਨੀਆ ਤੇ ਤੂੰ ਕਿੱਥੋਂ ਆ ਜਾਂਦਾ? ਆ ਰਾਜੇ ਪੈਦਾ ਹੋਏ, ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਦੁਨੀਆ ਤੇ ਆਏ। ਜੇ ਪਹਿਲਾਂ ਮਾਂ ਗੁਜਰ ਕੌਰ ਆਈ ਤਾਂ ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਜੀ ਆਏ। ਜੇ ਗੁਰੂ ਨਾਨਕ ਪਾਤਸ਼ਾਹ ਜੀ ਮਾਂ ਤ੍ਰਿਪਤਾ ਪਹਿਲਾਂ ਆਈ ਦੁਨੀਆ ਤੇ, ਤਾਂ ਗੁਰੂ ਨਾਨਕ ਪਾਤਸ਼ਾਹ ਜੀ ਆਏ। ਕਹਿਣ ਤੋਂ ਭਾਵ ਵੀ ਬਾਣੀ ਦੇ ਵਿੱਚ ਬੜਾ ਮਾਣ ਵਡਿਆਈ ਬਖਸ਼ੀ ਆ, ਪਰ ਹੋਰ ਧਰਮਾਂ ਦੇ ਵਿੱਚ ਇੰਨਾ ਮਾਣ ਨਹੀਂ ਦਿੱਤਾ ਜਿੰਨਾ ਗੁਰੂ ਘਰ ਦੇ ਵਿੱਚ ਮਾਣ ਦਿੱਤਾ ਗੁਰੂ ਨਾਨਕ ਪਾਤਸ਼ਾਹ ਜੀ ਨੇ। ਸੋ ਅੱਜ ਸਾਨੂੰ ਲੋੜ ਆ ਬਾਣੀ ਪੜ੍ਹਨ ਦੀ। ਜਿਹਦੇ